ਇਹਦੇ 'ਚ ਅਸੀਂ ਪਹਿਲੇ ਤਾਂ ਵੱਖ-ਵੱਖ ਇੰਸਟੀਚਿਊਟਸ ਨਾਲ ਕੀਤਾ ਸੀਗਾ, ਫਿਰ ਉਹਨਾਂ ਦੇ ਸਾਰੇ ਜਿੰਨੇ ਸਟੂ ਇੰਸਟੀਚਿਊਟਸ ਸਟੂਡੈਂਟ ਸੀਗੇ, ਉਹਨਾਂ ਨੂੰ ਇੱਕ ਕੌਨਫੀਡੈਂਸ ਬਿਲਡਿੰਗ ਵਾਸਤੇ ਦੋ ਤਿੰਨ ਦਿਨ ਤੋਂ ਮੀਟਿੰਗਸ ਚੱਲ ਰਹੀਆਂ। ਅੱਜ ਸਾਰਿਆਂ ਨੂੰ ਇੱਥੇ ਅਸੀਂ ਸਿੰਗਲ ਵਿੰਡੋ 'ਤੇ ਆਪਣੇ ਸੀ ਪੀ ਆਰ ਸੀ 'ਤੇ ਇਕੱਠਾ ਕਰਕੇ ਉਹਨਾਂ ਨੂੰ ਬਰੀਫ ਕੀਤਾ ਸੀਗਾ। ਉਹਨਾਂ ਦੇ ਨਾਲ ਸਕੂਲ ਦੇ ਵੀ ਕੋਈ ਨਾ ਕੋਈ ਜਿਹੜਾ ਰਿਪਰੈਜ਼ੈਂਟੇਟਿਵ ਸੀ ਜਾਂ ਸਕੂਲ, ਕਾਲਜ ਜਾਂ ਇੰਸਟੀਚਿਊਟ ਜਿਸ 'ਚ ਵੀ ਸੀਗੇ, ਉੱਥੋਂ ਵੀ ਉਹ ਵੀ ਬੁਲਾਏ ਸੀਗੇ ਔਰ ਉਹਨਾਂ ਨੂੰ ਅਪਰਾਈਜ਼ ਕੀਤਾ ਸੀਗਾ ਕਿ ਇਨ ਕੇਸ ਆਫ ਕੋਈ ਐਮਰਜੈਂਸੀ ਹੈਗੀ ਹੈ ਤਾਂ ਅਸੀਂ ਫੋਨ ਨੰਬਰਸ ਵਗੈਰਾ, ਉਹਦੇ ਪੋਸਟਰਸ ਵੀ ਵੱਡੇ ਬਣਾ ਕੇ ਹਰ ਇੰਸਟੀਚਿਊਟ 'ਚ ਲਗਵਾਏ ਆ ਕਿ ਅਗਰ ਕੋਈ ਤੰਗ ਪਰੇਸ਼ਾਨ ਕਰਦਾ ਤਾਂ ਇਮੀਡੀਏਟਲੀ ਇਸ ਐਪ ਨੂੰ ਵੀ ਡਾਊਨਲੋਡ ਕਰ ਲੈਣ ਔਰ ਇਸ ਨੰਬਰਸ ਦੇ ਉੱਤੇ ਕਰ ਸਕਦੇ ਆ ਕਿ ਕੰਸਰਨ ਹੈ। ਤਾਂ ਕੁਛ ਇੱਕ ਉਹਨਾਂ ਦੀ ਸੀਗੀਆਂ ਕਿ ਕਈ ਇੰਸਟੀਚਿਊਟਸ ਨੇ ਉਹਨਾਂ ਨੂੰ ਛੁੱਟੀ ਦੇ ਦਿੱਤੀ ਹੈ ਕੁਛ ਅਰਸੇ ਦੀ ਔਰ ਕੁਛ ਇੱਕ ਨੂੰ ਨਹੀਂ ਦਿੱਤੀ, ਤਾਂ ਉਹ ਪੁਆਇੰਟਸ ਸੈਪਰੇਟਲੀ ਅਸੀਂ ਟੇਕ ਅਪ ਕਰ ਲਾਂਗੇ। ਬਟ ਹਜੇ ਤੱਕ ਲੁਧਿਆਣਾ ਕਮਿਸ਼ਨਰੇਟ 'ਚ ਉਹਨਾਂ ਦੇ ਮੁਤਾਬਕ, ਦੱਸਣ ਦੇ ਮੁਤਾਬਕ ਜਾਂ ਸਾਡਾ ਜਿਹੜਾ ਰਿਕਾਰਡ ਹੈ ਹਜੇ ਤੱਕ, ਉਸ ਮੁਤਾਬਕ ਸਾਨੂੰ ਕੋਈ ਇਹੋ ਜਿਹੇ ਇੰਸੀਡੈਂਟ ਦੀ ਰਿਪੋਰਟ ਨਹੀਂ ਹੋਇਆ within the jurisdiction of Commissionerate Ludhiana.
Sir, ਕਿੰਨੇ ਕੁ ਸਟੂਡੈਂਟ ਹੈਗੇ ਟੋਟਲ ਜਿਹੜੇ?
ਟੋਟਲ ਇਹ ਇੱਕ ਸੌ ਵੀਹ ਸਟੂਡੈਂਟਸ ਹੈ ਜੇ ਐਂਡ ਕੇ ਤੋਂ ਜਿਹੜੇ ਇੱਥੇ ਪੜ੍ਹ ਰਹੇ ਹਨ, ਜਿਨ੍ਹਾਂ ਚੋਂ ਅਪਰੋਕਸੀਮੇਟਲੀ ਸਤਾਸੀ ਜਿਹੜੇ ਹੈਗੇ ਆ ਮੇਲ ਸਟੂਡੈਂਟਸ ਹੈ, ਤੇਤੀ ਜਿਹੜੇ ਹੈਗੇ ਆ ਉਹ ਫੀਮੇਲ ਸਟੂਡੈਂਟਸ ਹੈ।
ਸਰ, ਜਿਵੇਂ ਕਿ ਆਪਾਂ ਦੇਖਿਆ ਵੀ ਬੀਤੇ ਦਿਨਾਂ ਦੇ ਕੁਝ Kashmiri students ਤੇ ਅਟੈਕ ਵੀ ਹੋਏ ਹੈ, ਤਾਂ ਉਹਦੇ ਲਈ ਪੁਲਿਸ ਵੱਲੋਂ ਕੋਈ ਸ਼ੋਰਟੀ ਦਿੱਤੀ ਗਈ ਹੈ ਸਟੂਡੈਂਟਸ ਨੂੰ ਕਿ ਅਜਿਹੀ ਕੋਈ ਸੁਰੱਖਿਆ ਮੁਹੱਈਆ ਕਰਵਾਈ ਜਾਊਗੀ ਉਹਨਾਂ ਨੂੰ?
ਜੀ ਬਿਲਕੁਲ, ਜਿਵੇਂ ਮੈਂ ਪਹਿਲੇ ਦੱਸਿਆ ਕਿ ਕਿਤੇ ਹੋਰ ਹੋਏ ਹੋਣ ਤਾਂ ਅਸੀਂ ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ, ਹੋਏ ਹੋਣਗੇ ਔਰ ਸੋਸ਼ਲ ਮੀਡੀਆ 'ਤੇ ਵੀ ਹੋਏ ਹੈ, ਲੇਕਿਨ ਇੱਥੇ ਜਿਹੜਾ within the jurisdiction of Ludhiana Commissionerate ਹੈ, ਕੋਈ ਇੰਸੀਡੈਂਟ ਰਿਪੋਰਟ ਨਹੀਂ ਹੋਇਆ। ਔਰ ਉਹ ਹੁਣ ਤੁਹਾਡੇ ਸਾਹਮਣੇ ਜਿੰਨੇ ਵੀ ਸਟੂਡੈਂਟਸ ਅਸੀਂ ਸੌ ਸਵਾ ਸੌ ਜਿੰਨੇ ਵੀ ਸੀਗੇ, ਇੱਕ ਸੌ ਵੀਹ ਦੇ ਕਰੀਬ, ਉਹ ਬੁਲਾ ਕੇ ਵੀ ਪੁੱਛਿਆ ਤਾਂ ਕੋਈ ਕਿਸੇ ਨੇ ਰਿਪੋਰਟ ਨਹੀਂ ਦਿੱਤੀ ਕਿ ਇੱਦਾਂ ਦਾ ਕੋਈ ਕਿਸੇ ਨਾਲ ਹਾਦਸਾ ਵਾਪਰਿਆ।
ਸਰ, ਜਿਹੜਾ ਹੈਲਪਲਾਈਨ ਨੰਬਰ ਜਾਰੀ ਕੀਤਾ ਉਹ ਇਹ ਪਰਸ ਇਹ ਕੋਈ ਸਪੈਸ਼ਲ ਨੰਬਰ ਹੈ ਕਿ ਵੈਸੇ ਕੋਈ
ਨਹੀਂ, ਇੱਕ ਤਾਂ ਜੋ ਕੰਟਰੋਲ ਰੂਮ ਦੇ ਨੰਬਰ ਹੈ ਜੀ ਇੱਕ ਇੱਕ ਦੋ, ਇੱਕ ਸਾਡੇ ਇੱਥੇ ਡਿਸਟ੍ਰਿਕਟ ਕੰਟਰੋਲ ਰੂਮ ਦਾ ਨੰਬਰ ਹੈਗਾ। ਉਸ ਤੋਂ ਇਲਾਵਾ ਇੱਕ ਜਿਹੜੀ ਸਾਡੀ ਐਪ ਹੈਗੀ ਹੈ, ਸ਼ਕਤੀ ਐਪ, ਜਿਹਦੇ 'ਚ ਉਹ 'ਚ ਪ੍ਰੀ ਡਿਫਾਈਨਡ ਇੱਕ ਤਾਂ ਉਹ ਹੈਗਾ ਹੀ ਹੈ ਕਿ ਸਾਡੇ ਕੰਟਰੋਲ ਰੂਮ ਨਾਲ ਕਨੈਕਟਡ ਹੈਗਾ ਹੀ ਹੈ, ਪਲੱਸ ਉਸ ਤੋਂ ਇਲਾਵਾ ਤੁਸੀਂ ਜਿਹੜੇ ਪੰਜ ਨੰਬਰ ਆਪਣੇ ਫੀਡ ਕਰਦੇ ਹੋ, ਪੰਜ ਕੰਟੈਕਟਸ ਨੂੰ ਵੀ ਇਮੀਡੀਏਟਲੀ ਇਨਫੋਰਮੇਸ਼ਨ ਚਲੀ ਜਾਂਦੀ ਵਿਦ your location.
ਕੋਈ ਸਪੈਸ਼ਲ ਅਫਸਰ ਵੀ ਆਏਗਾ, ਕੋਈ ਇੰਚਾਰਜ ਕੋਈ ਇਸ
ਇਹਦੇ ਲਈ ਸਾਰੇ ਵੈਸੇ ਤਾਂ ਜਿੰਨੇ ਸਾਡੇ ਜ਼ੋਨ ਦੇ ਡੀ ਸੀ ਪੀਜ਼, ਏ ਡੀ ਸੀ ਪੀਜ਼ ਔਰ ਏ ਸੀ ਪੀਜ਼ ਹੈ, ਉਹ ਤਾਂ ਹੈਗੇ ਹੀ ਹੈ, ਡੈਜ਼ਿਗਨੇਟਿਡ ਹੈਗੇ ਹੀ ਹੈ। ਤਾਂ ਮਿਸਟਰ ਸੁਰਿੰਦਰ ਲਾਂਬਾ ਹੈਗੇ A D C P special branch, ਉਹ ਇਹਨੂੰ ਸੈਪਰੇਟਲੀ ਸਿੰਗਲ ਹੈਂਡਡਲੀ ਕਰ।
ਸਰ, ਜਿਹੜੇ ਕਾਲਜਸ 'ਚ ਸਟੂਡੈਂਟਸ ਸਟੱਡੀ ਕਰ ਰਹੇ ਹੈ, ਕਿ ਉਹਨਾਂ ਕਾਲਜਸ ਦੇ ਬਾਹਰ ਕੋਈ ਵਾਧੂ ਪੁਲਿਸ ਫੋਰਸ ਜਾਂ ਸਿਕਿਉਰਿਟੀ ਹੋਰ ਵੀ ਐਕਸਟਰਾ ਤੈਨਾਤ ਕੀਤੀ ਗਈ?
ਉਹ ਸਾਡੇ ਜਿਹੜੀ ਇੰਸਟੀਚਿਊਟਸ ਹੈਗੀਆਂ, ਉੱਥੇ ਅਸੀਂ ਜਿਹੜੇ ਪੀ ਸੀ ਆਰਜ਼ ਹੈ ਜਾਂ ਸਾਡੇ ਮੋਟਰਸਾਈਕਲ ਵਾਲੇ ਹੈਗੇ ਆ, ਉਹਨਾਂ ਨੂੰ ਅਸੀਂ ਉਹਨਾਂ ਦਾ ਹੋਲਟਿੰਗ ਪੁਆਇੰਟ ਬਣਾਤੇ ਆ ਆਲਰੇਡੀ, ਉਹ ਉੱਥੇ ਹੋਲਟ ਕਰ ਰਹੇ ਹਾਂ।
ਠੀਕ ਹੈ, thank you.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।